ਆਪਾਂ ਬੱਚਾ ਵੀ ਨੀ ਲਾਇਆ, ਕੁਛ ਨਹੀਂ ਲਾਇਆ, ਇੰਨੀ ਠੰਡੀ ਸੀਲ ਆ ਭਰਾ ਮੇਰਾ, ਚੋਣ ਦੇਖ।
ਆ ਦੇ ਮਗਰਿਆਂ ਚ ਹੋਰ ਮਾਰ ਦੇ ਧਾਰਾਂ।
ਲੈ ਬਈ, ਲੱਤ ਵੀ ਨਹੀਂ ਚੱਕਦੀ ਬਈ, ਆਪਾਂ ਬੱਚਾ ਵੀ ਨਹੀਂ ਲਾਇਆ।
ਲੈ ਧਾਰ ਧੂਰ ਦੇ ਤੇ ਨਾ ਸੱਜਣੋ ਜੇ ਗੱਲ ਕਰ ਲਈਏ, ਸੋਨੂੰ ਇਹਦੇ ਹੱਥ ਲਾਉਣ ਦੀ ਲੋੜ ਨਹੀਂ। ਝੋਟੀ ਬਾਈ ਇਹ ਵੀ ਬਬਲੂ ਜੀ ਚੰਗਾ ਸਰੀਰ ਸਾਂਭਿਆ ਹੋਇਆ ਇਹਨੇ ਵੀ, ਝੋਟੀ ਇਹ ਵੀ ਚੰਗੀ ਆ, ਵਜਨਦਾਰ ਆ ਤੇ ਮੇਨ ਗੱਲ ਆ ਯਾਰ ਥਣ ਥਣਾਉਟ ਚੰਗਾ ਲੱਗਿਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਦੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਪਹੁੰਚੇ ਆ ਪਿੰਡ ਕਰਾਰ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਸੱਜਣਾ ਨੂੰ ਰਹਿ ਜਾਂਦਾ ਬਠਿੰਡਾ, ਕਿਉਂਕਿ ਅਕਸਰ ਮੈਂ ਤੁਹਾਨੂੰ ਪੁਰਾਣੇ ਵੀਡੀਓ ਮੇਰੇ ਦੇਖ ਲਿਓ ਚੱਕ ਕੇ ਦੱਸਦਾ ਵੀ ਹੁੰਨਾ ਵੀ ਇਸ ਏਰੀਏ ਦੇ ਜਿਹੜੇ ਸੱਜਣੋ ਜਾਨਵਰ ਨੇ ਨਾ ਵੀ ਉਹ ਦੁੱਧ ਕੱਢਦੇ ਨੇ, ਮੱਝਾਂ ਚਲਾ ਲਓ, ਗਾਵਾਂ ਚਲਾ ਲਓ ਹਨਾ, ਇਸ ਏਰੀਏ ਦੇ ਜਾਨਵਰ ਦੁੱਧ ਦੇ ਮਾਮਲੇ 'ਚ ਮੰਨੇ ਗਏ ਨੇ ਰਾਮਪੁਰਾ ਫੂਲ ਬਠਿੰਡਾ ਇਲਾਕੇ ਦੇ ਜਾਨਵਰ।
ਆ ਨੱਪ ਕੇ ਰੱਖੀ ਹੋਈਆਂ ਉਰੇ ਹਾਲੇ ਇੱਥੋਂ ਇਹਨੂੰ ਨੱਪ ਲਈ ਵਿਚਾਲਿਆਂ ਬਸ,
ਕਿਉਂਕਿ ਪੁਰਾਣੇ ਟਾਈਮਾਂ 'ਚ ਜਿਵੇਂ ਮੈਂ ਗੱਲ ਕਰ ਲਾਂ, ਡੈਰੀਆਂ ਵਾਲੇ ਇਧਰੋਂ ਮੱਝਾਂ ਲਿਜਾਂਦੇ ਤੇ ਬਾਈ ਉਹ ਕਹਿੰਦੇ ਹੁੰਦੇ ਵੀ ਇਹ ਤਾਂ ਲਹਿਰਾ ਗਾਗਾ ਯਾਰ ਚੰਗਾ ਏਰੀਆ ਮੰਨਿਆ ਗਿਆ ਪੰਜਾਬ ਦਾ, ਜਾਂ ਜਿਹੜੇ ਏਰੀਏ 'ਚ ਅੱਜ ਆਪਾਂ ਖੜੇ ਆ ਇਹ ਏਰੀਆ ਚੰਗਾ ਮੰਨਿਆ ਗਿਆ। ਤੇ ਅੱਜ ਦੀ ਵੀਡੀਓ 'ਚ ਜਾਨਵਰ ਦਿਖਾਊਂਗਾ ਤਿੰਨ, ਇੱਕ ਸਾਹੀਵਾਲ ਆ ਜਮਾ ਓਰੀਜਨਲ, ਇੱਕ ਹੈਗੀ ਆ ਮੋਹਰਾ ਨਸਲ ਦੀ ਪਹਿਲੇ ਸੂਏ ਦੀ ਕੱਟੀ ਸੂਈ ਸਮਾਰੀ ਤੇ ਮਾਂਗਰ ਵੀ ਕੱਟੀ ਆ, ਤੇ ਇੱਕ ਹੈਗੀ ਆ ਸੱਜਣੋ ਜਰਸੀ ਕ੍ਰੋਸ, ਉਹਦੇ ਮਗਰ ਵੀ ਬੱਚੀ ਆ, ਉਹ ਤਾਜੀ ਸੂਈ ਆ।
ਇਹਨੂੰ ਨੱਪ ਕੇ ਰੱਖਿਆ ਜਦੋਂ ਮੈਂ ਕੋਲੇ
ਸਾਹੀਵਾਲ ਹੈਗੀ ਆ ਗੱਬਣ, ਗੱਲਬਾਤ ਤਕੜੀ ਆ, ਥਣ ਥਣੌਟ ਵੀ ਟੌਪ ਕੁਆਲਿਟੀ ਦੇ ਨੇ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਫਿਰ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ ਤਿੰਨਾਂ ਦੇ। ਆਜੋ ਜੀ, ਹੋਰ ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਨਾਂ ਕੀ ਹੈ?
ਨੌ ਬਬਲੂ ਹੈ ਬਾਈ।
ਬਬਲੂ ਸਿੰਘ ਪਹਿਲਵਾਨ ਆ, ਬਾਡੀ ਜਵਾਨ ਦੀ ਪਹਿਲਵਾਨ ਵਾਲੀ ਆ, ਇਹੀ ਗੱਲ ਨਹੀਂ ਵੀ ਕੰਮ ਬਬਲੂ ਵਪਾਰ ਦਾ ਕਰਦੇ ਹਨਾ।
ਹਾਂ ਬਾਈ, ਵਪਾਰ ਦਾ ਕੰਮ।
ਉਮਰ ਕਿੰਨੀ ਆ ਬਬਲੂ ਤੇਰੀ?
ਉਮਰ 25 ਸਾਲ ਦੀ ਹੈ ਭਰਾ ਮੇਰੇ,
ਹਾਂ, ਉਮਰ ਨਿਆਣੀ ਆ ਸੱਜਣ ਦੀ, ਪਰ ਸਿਹਤ ਦੀ ਸੰਭਾਲ ਚੰਗੀ ਕਰਦਾ, ਇਹ ਜਾਨਵਰਾਂ ਦੀ ਸੰਭਾਲ ਵੀ ਚੰਗੀ ਰੱਖਦਾ। ਕਿਹੜੇ ਬੰਨੇ ਬਬਲੂ ਸਟਾਰਟ ਕਰਦੀ ਹੈ ਕੰਮ?
ਇਧਰੋਂ ਹੀ ਕਰਦੇ ਬਾਈ।
ਇਧਰੋਂ ਕਰਦੀ ਹੈ।
ਹਾਂ, ਇਧਰੋਂ ਕਰਦੇ।
ਹਾਂ, ਆਹ ਬੱਚੀ ਤੇ ਮਾਰ ਦੇ ਤਰਸ ਕੈਮਰਾ ਓਏ, ਇਧਰਲੇ ਪਾਸਿਓਂ ਕਰਾ ਦੇ ਤਸੱਲੀ। ਲੈ ਬਬਲੂ, ਨਾਲੇ ਤਾਂ ਤੋਰ ਦੇ ਖੋਲ ਕੇ, ਨਾਲ ਨਾਲ ਦੀ ਡਿਟੇਲ ਦੱਸ ਦੀ।
ਠੀਕ ਆ।
ਕਿਹੜਾ ਸੂਆ ਸੂਈ ਆ,
ਦੂਜਾ ਸੂਆ ਸੂਈ ਆ ਭਰਾ ਮੇਰਿਆ, ਇਹ ਅੱਜ ਸਵੇਰੇ ਸੂਈ ਆ, ਜੇਰ ਜੂਰ ਹੋ ਕੇ ਆ ਪਈ ਆ ਭਰਾ ਮੇਰਿਆ।
ਕਦੋਂ ਸੂਈ ਆ? ਹਾਂ, ਜੇਰ ਜੂਰ ਤੇ ਵੀ ਮਾਰਾਂਗੇ ਕੈਮਰਾ, ਦਿਖਾਵਾਂਗੇ।
ਹਾਂ, ਦੁੱਧ ਪਲੂਣ ਨੇ ਬਾਈ ਇਹਨੇ 22 ਕਿਲੋ ਦਿੱਤਾ ਵਾ।
ਅੱਛਾ, ਹਾਂ, ਮਾਂਗਰੇ ਦੇ ਬੱਚੀਆ, ਨਿੱਕਾ ਨਿੱਕਾ ਸਿੰਗਾ, ਮੋਟਾ ਸਿੰਗਾ, ਕੋਈ ਢਿੱਡ 'ਚ ਗੱਡਣ ਵਾਲਾ ਸਿੰਘ ਨਹੀਂ ਹੈਗਾ ਇਹਦਾ।
ਠੰਡੀ ਸੀਲ ਆ ਭਰਾ ਮੇਰਾ, ਮਗਰ ਬੱਚੀ ਆ। ਹਾਂ, ਚੁੰਗੀ ਆ ਭਰਾ ਮੇਰਾ, ਟੌਪ ਕੁਆਲਿਟੀ ਦੀ ਜਮਾ ਓਕੇ, ਠੰਡੀ ਸੀਲ ਬਰਫ ਵਰਗੀ।
ਤੇ ਮੇਨ ਗੱਲ ਆ ਨਾ ਜਿਹੜੀ ਸੱਜਣੋ, ਤੋਹਫੇ ਤਿੰਨੀ ਗਰਮੀ 'ਚ ਚੱਲਣ ਵਾਲੇ ਨੇ ਇਹ, ਜਿਹੜੀ ਚੀਜ਼ ਦਿਖਾਊਂਗਾ ਤੁਹਾਨੂੰ ਅੱਜ ਮੈਂ।
ਹਾਂ, ਗਰਮੀ ਵਾਲੇ ਨਗੀਨੇ ਆ ਪੂਰੇ ਭਰਾ ਮੇਰੇ।
ਤੇ ਮੇਨ ਗੱਲ ਆ ਜਿਹੜਾ ਯਾਰ ਇਹਦਾ ਦੁੱਧ ਆਪਾਂ ਗੱਲ ਕਰ ਲਈਏ, ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊਗਾ। ਅਗਲੇ ਬੰਨੇ ਦਿਖਾ ਦੇ ਤਰਸ ਇੱਥੋਂ। ਹਾਂ, ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊਗਾ, ਕਿਉਂਕਿ ਇਹਦੀ ਫੈਟ ਪਰਸੈਂਟੇਜ ਆ ਜਿਹੜੀ ਇਹਦੀ ਯਾਰ ਫੈਟ ਪਰਸੈਂਟੇਜ ਵੀ ਚੰਗੀ ਹੋਊ।
ਨਿਆਣਾ ਪਾਈ ਨਾ ਪਾਈ ਬਾਈ, ਐਂ ਬਹਿ ਜੀ ਸੱਕ ਥੱਲੇ, ਠੰਡੀ ਸੀਲ ਇੰਨੀ ਆ।
ਅੱਛਾ, ਠੰਡੀ ਸੀਲ ਪੂਰੀ ਆ।
ਹਾਂ, ਪੂਰੀ ਠੰਡੀ ਸੀਲ ਐਂ ਬਹਿ ਜਾ ਸੱਕ।
ਹਾਂ, ਠੰਡੀ ਸੀਲ ਪੂਰੀ ਆ।
ਆਪਾਂ ਕੋਈ ਬੱਚਾ ਨਹੀਂ ਲਾਇਆ, ਕੁਛ ਨਹੀਂ ਲਾਇਆ, ਲੱਤ ਵੀ ਨਹੀਂ ਮਾਰਦੀ, ਚੋਣ ਬਹੁਤ ਚੰਗਾ ਬਾਈ।
ਹਾਂ, ਤੇ ਧਾਰਾ ਮਾਰ ਕੇ ਦਿਖਾ ਦੇ।
ਆਪਾਂ ਬੱਚਾ ਵੀ ਨੀ ਲਾਇਆ, ਕੁਛ ਨਹੀਂ ਲਾਇਆ, ਇੰਨੀ ਠੰਡੀ ਸੀਲ ਆ ਭਰਾ ਮੇਰਾ, ਚੋਣ ਦੇਖ।
ਆ ਦੇ ਮਾਂ ਕਰ ਚ ਹੋਰ ਮਾਰ ਦੇ ਤਰਾ।
ਲੈ ਬਈ, ਲੱਤ ਵੀ ਨਹੀਂ ਚੱਕਦੀ ਬਈ, ਆਪਾਂ ਬੱਚਾ ਵੀ ਨਹੀਂ ਲਾਇਆ।
ਲੈ ਧਾਰ ਧੂਰ ਦੇ ਤੇ ਨਾ ਸੱਜਣੋ, ਜੇ ਗੱਲ ਕਰ ਲਈਏ ਸੋਨੂੰ ਇਹਦੇ ਹੱਥ ਲਾਉਣ ਦੀ ਲੋੜ ਨਹੀਂ, ਤਾਜੀ ਸੂਈ ਆ। ਦੁੱਧ ਵੀ ਇਹਦੇ ਚ ਕੋਈ ਮਾਪਣ ਵਾਲਾ ਸਿਸਟਮ ਨਹੀਂ ਹੈਗਾ, ਕਿਉਂਕਿ ਇਹ ਤਾਜੀ ਸੂਈ ਆ, ਹਜੇ ਬੋਲੇ ਚ ਹੀ ਆ। ਉਰਲੇ ਬੰਨੋਂ ਤਰਸ।
ਇਹ ਬਾਕੀ ਬਾਈ ਦੁੱਧ ਕੱਢਿਆ ਵਾ ਇਹਦਾ 5-6 ਕਿਲੋ ਨਾ, ਸਵੇਰੇ ਜਦੋਂ ਸੂਈ ਕੱਢਤਾ ਸੀਗਾ ਬੱਚੇ ਨੂੰ ਪਿਲਾ ਕੇ।
ਓਏ ਐ ਵਪਾਰੀ ਕਹਿ ਦਿੰਦੇ ਨੇ ਵੀ ਕੱਢਤਾ ਵੀ ਹੈ।
ਨਹੀਂ ਨਹੀਂ ਭਰਾ ਮੇਰੇ, ਉਹ ਚੀਜ਼ ਨਹੀਂ, ਆਪਾਂ ਪਿਆ ਦਿਖਾ ਦਿੰਦੇ ਆ।
ਅੱਛਾ, ਹਾਂ, ਵਪਾਰੀ ਨੂੰ ਕਹਿ ਦਿੰਦੇ ਹੁੰਦੇ ਨੇ ਸਾਰੇ, ਜਦੋਂ ਮੈਂ ਜਾਣਨਾ ਵੀ ਇਹਦਾ 4 ਕਿਲੋ ਕੱਢਤਾ ਬੋਲਾ, ਇਹਦਾ 3 ਕੱਢਤਾ।
ਹਾਂ, ਨਹੀਂ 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 ਨਹੀਂ, ਉਹ ਕੰਮ ਨਹੀਂ ਹੈਗਾ ਆਪਣੇ ਕੋਲੇ ਬਾਈ।
ਕੰਮ ਆਪਣਾ ਜੈਨੂਅਨ ਹੈ।
ਹਾਂ, ਬਸ ਹੀ ਆ ਬਾਈ।
ਆਹ ਨਾਲ ਇਹਦੇ ਬੱਚੀ ਆ ਓਏ, ਪਿਆਰੀ ਪਿਆਰੀ ਜੀ ਬੱਚੀ ਆ ਪੂਰੀ।
ਹਾਂ,
ਇਹ ਤੇ ਵੀ ਮਾਰਦੇ ਤਰਸ ਕੈਮਰਾ ਓਏ। ਇਹਦਾ ਸੂਆ ਦੂਜਾ, ਦੁੱਧ ਕਿੰਨਾ ਕੁ ਪਾ ਦੂ ਬਬਲੂ ਤੇਰੇ ਤਜਰਬੇ ਨਾਲ?
ਦੁੱਧ ਬਾਈ ਇਹ ਮੇਰੇ ਕੋਲ ਮਾਲਕਾਂ ਦਾ 20 ਕਹਿ ਕੇ ਦਿੱਤਾ, ਆਪਾਂ 20 ਕਹਿ ਕੇ ਦੇਵਾਂਗੇ, ਆਪਣੀ ਮਾਰਦੇ ਆਪਾਂ।
ਠੀਕ ਹੈ ਗੱਲ।
ਹਾਂ,
ਹਾਂ, ਇੱਕ ਗੱਲ ਸੱਜਣੋ ਹੋਰ ਆ ਵੀ ਯਾਰ, ਜਿਹੜਾ ਇਹਨੂੰ ਥਣ ਲੱਗਿਆ, ਇਹਦੇ ਨਾਲ ਦਾ ਥਣ ਜੇ ਤੁਸੀਂ 100 ਪਿੰਡ 'ਚ ਜਾਨਵਰ ਦੇਖਣ ਜਾਓਗੇ, ਕਿਸੇ ਟਾਵੇਂ ਪਿੰਡ 'ਚ ਟਾਵੇਂ ਜਾਨਵਰ ਦੀ ਮਿਲੂਗਾ ਜਿਹੜਾ ਥਣ ਥਨੋਟ ਇਹਦੇ ਲੱਗਿਆ ਹੋਇਆ।
ਦੁੱਧ ਤਾਂ ਇਹ।
ਇਹਦੇ ਬਬਲੂ ਪੈਸੇ ਕਿੰਨੇ ਲਵਾਂਗੇ?
ਪੈਸੇ ਬਾਈ ਦਾ ਜਿਹਨੂੰ ਰੇਟ ਜਮਾ 65,000 ਰੁਪਏ ਲਵਾਂਗੇ।
ਜਮੇ ਲੈਣ ਦੇਣ ਵਾਲੇ ਰੁਪਈਏ ਦੱਸੇ ਅੱਜ।
ਹਾਂ, ਮੁੱਲ ਦਾ 70 ਭਰਾ ਮੇਰਾ, 65,000 ਰੁਪਏ ਲਵਾਂਗੇ।
65,000 ਦਾ ਇਹ ਨਗੀਨਾ ਆਪਾਂ ਦੇ ਦਾਂਗੇ।
ਹਾਂ, ਦੇ ਦਾਂਗੇ।
ਤੇ ਹੁਣ ਖੋਲਦਾ ਸਾਹੀ।
ਮਾਨ ਤਾਨ ਕਰਦਾ ਹੈ ਭਰਾ ਮੇਰਾ, ਬਾਈ ਦੂਰੋਂ ਚੱਲ ਕੇ ਆਊਗਾ ਇਹਦਾ ਮਾਨ ਤਾਨ ਕਰਾਂਗੇ ਬਾਈ ਦਾ।
ਹਾਂ, ਮਾਨ ਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਮੇਨ ਗੱਲ ਆ ਠੰਡੀ ਸੀਲ ਆ, ਗਰਮੀ ਚੱਲਣ ਵਾਲਾ ਤੋਹਫਾ।
ਹਾਂ,
ਤੇ ਹੁਣ ਆ ਗਈ ਸਾਹੀਵਾਲ।
ਤੋਹਫੇ ਆਪਣੇ ਕੋਲ ਦੋਨੇ ਠੰਡੇ ਸੀ ਲੈ ਭਰਾ, ਆ ਪਿਓਰ ਸਾਹੀਵਾਲ ਵੀ ਜਮਾ ਠੰਡੀ ਸੀਲ ਬਾਰ ਫੜ ਗਈ, ਐਂ ਵਜਾ ਸੱਕ ਥੱਲੇ ਇਹਦੇ।
ਅੱਛਾ,
ਹਾਂ, ਇਹਨੇ ਦਿੱਤਾ ਬਾਈ 23 ਕਿਲੋ ਦੁੱਧ।
ਹਾਂ, ਅੱਛਾ, ਇਹਦਾ ਸੂਆ ਕਿਹੜਾ?
ਹਾਂ, ਇਹ ਠੰਡੀ ਸੀਲ ਇਹ ਵੀ ਬਹੁਤ ਆ।
ਅੱਛਾ, ਇਹਦਾ ਸੂਆ ਕਿਹੜਾ?
ਹਾਂ, ਇਹ ਦੂਜਾ ਸੂਆ ਬਾਈ।
ਹਾਂ, ਮੱਖੀ ਮੁੱਖੀ ਤੰਗ ਜ਼ਿਆਦੇ ਕਰਦੀ ਆ ਹਨਾ।
ਹਾਂ ਬਾਈ, ਹਾਂ,
ਇਹ ਵੀ ਤੋਰ ਦੇ ਖੋਲ ਕੇ। ਇਹ ਕਿੰਨੇ ਦਿਨ ਕੱਢਦੀ ਆ?
ਇਹਦੇ ਬਾਈ 10 ਦਿਨ ਪਏ ਆ ਹਲੇ।
ਇਹਦੇ 10 ਦਿਨ ਹਲੇ ਬਾਕੀ ਨੇ।
ਹਾਂ
ਲੇਵੇ ਦੀ ਇਹ ਵੀ ਪੰਡ ਲਾ ਦੂ ਹਨਾ, ਜੇ 10 ਦਿਨ ਕੱਢਦੀ ਆ।
ਹਾਂ ਬਾਈ, ਕੱਢੂਗੀ ਬਾਈ, ਰਾਮਦਰ ਨਾਲ ਕੱਢੂਗੀ।
ਹਾਂ, ਜੇ 10 ਦਿਨ ਇਹ ਕੱਢਦੀ ਆ ਸੱਜਣੋਂ, ਲੇਵੇ ਦੀ ਵੀ ਪੰਡ ਲਾ ਦੂ।
ਪਿਓਰ ਸਾਹੀ ਵਾਲਾ ਭਰਾ ਮੇਰਿਆ, ਦੁੱਧ ਇਹਦਾ ਪੈਂਦਾ 70 75 ਰੁਪਏ।
ਅੱਛਾ, ਨਾ ਉਹੀ ਗੱਲ ਆ ਵੀ ਥਣ ਥਣੌਟ।
ਹਾਂ, ਵੱਡੀ ਆ ਕਾਇ ਬਈ, ਕਿਹੜਾ ਛੋਟੀ ਹੁੰਦੀ ਆ, ਵੱਡੀ ਆ ਪੂਰੀ ਸਾਈਜ਼ ਵਾਲੀ ਆ, ਥੋੜੀ ਡਰਦੀ ਆ, ਘਰੋਂ ਨਹੀਂ ਕੱਢੀ।
ਹਾਂ, ਥਣ ਥਣੌਟ ਇਹਦਾ ਵੀ ਟੌਪ ਕੁਆਲਿਟੀ ਦਾ, ਜਿਵੇਂ ਪਹਿਲਾਂ ਵਾਲੀ ਵੱਛੀ ਦਾ ਤੁਹਾਨੂੰ ਦਿਖਾਇਆ ਮੈਂ, ਕਿਉਂਕਿ ਮੇਨ ਯਾਰ ਮੁੱਲ ਹੁੰਦਾ ਜਿਹੜਾ, ਮੁੱਲੇ ਥਣ ਥਣੌਟ ਦਾ ਹੁੰਦਾ। ਤੇ ਥੱਲਿਓਂ ਜਾਨਵਰ ਕਾਇਮ ਹੋਵੇ, ਜਿਵੇਂ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਦਾ, ਉੱਤਿਓਂ ਸਿੰਗ ਸੱਪਾ ਹੋਵੇ ਕਿਸੇ ਮੱਝ ਦੇ, 19 21 ਖੁੱਲਾ ਚੱਲ ਜਾਂਦਾ, ਪਰ ਥੱਲਿਓਂ ਵਹਿਜਾ ਵਹਿਜਾ ਕਰਾਉਂਦਾ ਹੋਵੇ, ਡਰਦੀ ਆ ਥੋੜਾ ਜਿਹਾ ਹਨਾ।
ਠੰਡੀ ਪੂਰੀ ਆ ਭਰਾ ਮੇਰੇ, ਥੋੜਾ ਡਰਦੀ ਆ, ਉਪਰਾ ਕਰਦੀ ਆ।
ਹਾਂ,
ਉਹ ਠੰਡੀ ਥਾਂ ਨੂੰ ਹੱਥ ਜਿਵੇਂ ਐਂ ਮਰਜ਼ੀ ਲਾਈ ਜਾ ਲੈ, ਕੋਈ ਚੱਕਰ ਨਹੀਂ, ਥੋੜਾ ਉਪਰਾ ਡਰਦੀ ਆ ਗਈ।
ਡਰਦੀ, ਬੋਲ ਚਾਲ ਤੋਂ ਡਰਦੀ ਆ ਸਾਡੀ ਤੋਂ ਥੋੜਾ ਜਿਹਾ।
ਹਾਂ ਹਾਂ,
ਇਹਦੇ ਬਬਲੂ ਕਿੰਨੇ ਪੈਸੇ ਲਵਾਂਗੇ? ਰੁਪਈਏ ਖਾਤੇ 'ਚ ਪਵਾਉਣ ਵਾਲੀ ਆਖੀ ਜਾਈ।
ਮੁੱਲ 80 ਆ ਬਈ, 75,000 ਦੀ ਦੇ ਦਾਂਗੇ।
ਇਹ ਦੇਵਾਂਗੇ 75 ਦੀ।
ਹਾਂ ਹਾਂ, ਟੌਪ ਦਾ ਨਗੀਨੇ ਆ, ਮੂੰਹੋਂ ਵੀ ਭਰਾ ਚਾਰ ਦੰਦ ਆ।
ਹਾਂ, ਇਹ ਸ਼ੂਗਰ ਦੇ ਮਰੀਜ਼ਾਂ ਮਰੂਜ਼ਾਂ ਨੂੰ ਵੀ ਠੀਕ ਕਰੂਗੀ, ਕਾਲੇ ਪੀਲੀ ਵਾਲੇ ਸੱਜਣ ਨੇ ਜਿਹੜੇ। ਅੱਛਾ, ਮੂੰਹੋਂ ਚਾਰ ਦੰਦ ਯਾਰ, ਬਾਡੀ ਬੂਡੀ ਬਹੁਤ ਆ ਚਾਰ ਦੰਦ ਦਾ।
ਹਾਂ, ਚਾਰ ਦੰਦ ਆ, ਵਜਨ ਵਜਨ ਬਹੁਤ ਆ ਬਈ।
ਹਾਂ, ਬਾਡੀ ਬੂਡੀ ਚੰਗੀ ਆ।
ਹਾਂ, ਬਾਕੀ ਦੁੱਧ ਵਾਲਾ ਪੀਸ ਆ ਬਈ ਦੋਨੇ ਆਪਣੇ ਕੋਲੇ।
ਤੇ ਬਾਕੀ ਯਾਰ ਜਿਹੜੇ ਸੱਜਣਾ ਨੇ ਚੀਜ਼ ਲੈਣੀ ਹੁੰਦੀ ਆ, ਲੈਣੀ ਤੁਸੀਂ ਹੁੰਦੀ ਆ ਆਪਦੀ ਸਮਝ ਨਾਲ। ਮੇਰਾ ਫਰਜ਼ ਹੁੰਦਾ ਹਰੇਕ ਪੱਖ ਤੋਂ ਦਿਖਾਉਣ ਦਾ ਤੇ ਉਹਦੀਆਂ ਸਾਰੀਆਂ ਖੂਬੀਆਂ ਬਾਰੇ ਤੁਹਾਨੂੰ ਜਾਣੂ ਕਰਾਉਣ ਦਾ।
ਇੱਕ ਭਲੂਣ ਕੱਟੀ ਆ ਬਈ ਆਹ,
ਆਹ ਕੱਟੀ ਤੇ ਵੀ ਮਾਰ ਦੇ ਦਰਸ ਕੈਮਰਾ।
ਹਲੇ ਪਰਸੋਂ ਸੂਈ ਆ ਬਈ, ਹੁਣ 9 8-9 ਕਿਲੋ ਬੋਲੀ ਤਿਆਰ ਆ ਇਹ ਥੱਲੇ।
ਹਾਂ, ਬੱਚਾ ਇਹਦੇ ਸੱਜਣੋਂ ਆਪਾਂ ਜ਼ਰੂਰ ਲਾਇਆ ਵੀਡੀਓ ਤੋਂ ਪਹਿਲਾਂ, ਕਿਉਂਕਿ ਬਾਈ ਕਹਿੰਦਾ ਯਾਰ ਹਾਂ ਥੱਲਿਓਂ ਥਣ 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 ਥੁਣ ਲੱਗਿਆ ਵੀ ਚੰਗਾ।
ਕੱਟੀ ਆ। ਇਹਦੇ ਮਗਰ ਵੀ ਕੱਟੀ ਆ ਬਈ, ਮੋਹਰਾ ਦੀ ਕੱਟੀ ਆ।
ਅੱਛਾ, ਉੱਤੋਂ ਦਿਖਾ ਦੇ ਤਰਸ, ਬਾਡੀ ਬੂਡੀ ਪਛਾਣ ਹੋ ਗਏ ਓਏ।
ਹਾਂ,
ਇਹ ਵੀ ਤੋਰ ਦੇ ਬਾਈ।
ਪਿਓਰ 6, ਇਹ 6 ਦੰਦ ਆ ਬਈ।
ਇਹ 6 ਦੰਦ ਦਾ, ਇਹਦਾ ਸੂਆ ਪਹਿਲਾ।
ਹਾਂ ਹਾਂ, ਪੂਰੀ ਹਾਈਟ ਆ ਕੱਟੀ ਦੀ ਇਹਦੀ।
ਹਾਂ, ਇਹ ਆ ਗਈ ਸੱਜਣੋ, ਮਤਲਬ ਵੱਡੇ ਚੰਗੇ ਕੱਦ ਕਾਠ ਚ ਆ ਗਈ ਕੱਟੀ ਜੇ ਮੈਂ ਗੱਲ ਕਰ ਲਾਂ।
ਹਾਂ, ਇਹ ਪਲੂਣੇ ਬਈ 13-14 ਕਿਲੋ ਦੁੱਧ ਦੇ ਦੂ ਕੱਟੀ।
ਹਾਂ, ਬਾਡੀ ਬੂਡੀ ਦੀ ਵੀ ਚੰਗੀ ਆ ਤੇ ਸਿੰਗ ਸੁੰਗ ਵੀ ਕੁੰਡਾ ਤੇ ਸਿੰਗ ਵੀ ਰੀਜਨਲ ਆ ਜਿੰਨਾ ਕਹਿ ਦੇ।
ਹਾਂ, ਰੀਜਨਲ ਆ ਬਈ ਜਮਾ।
ਹਾਂ, ਇੱਥੋਂ ਬੈਕ ਤੋਂ ਦਿਖਾ ਦੀ ਤਰਸ, ਲੇਵਾ ਲੂਆ ਨੇੜੇ ਲਾ ਕੇ। ਤੇ ਮੇਨ ਗੱਲ ਆ ਜਿਹੜੀ ਯਾਰ ਥਣ ਐ ਲੱਗਿਆ ਦੂਰ ਦੂਰ ਹਨਾ, ਜਿਵੇਂ ਆਪਾਂ ਗੱਲ ਕਰ ਲੈਂਦੇ ਮਹਿੰਗੇ ਮੁੱਲ ਦੇ ਜਾਨਵਰਾਂ ਦੇ ਲੱਗਿਆ।
ਹਾਂ ਹਾਂ ਬਈ, ਚੋਣ ਚਾਣ ਬਹੁਤ ਚੰਗਾ, ਜਿਵੇਂ ਪਲੂਣ ਕੱਟੀ ਆ ਬਈ, ਠੰਡੀ ਸੀਲ ਆ।
ਹਾਂ, ਪਰ ਜ਼ੋਰ ਵੀ ਵਾਲੇ ਨੇ ਜੇ ਹਨਾ। ਹਾਂ, ਝੋਟੀ ਬਾਈ ਇਹ ਵੀ ਬਬਲੂ ਜੀ ਚੰਗਾ ਸਰੀਰ ਸਾਂਭਿਆ ਹੋਇਆ ਇਹਨੇ ਵੀ, ਝੋਟੀ ਇਹ ਵੀ ਚੰਗੀ ਆ, ਵਜਨਦਾਰ ਆ। ਤੇ ਮੇਨ ਗੱਲ ਆ ਯਾਰ ਥਣ ਥਣਾਉਟ ਚੰਗਾ ਲੱਗਿਆ ਤੇ ਲੱਗਿਆ ਵੀ ਦੂਰੀ ਤੇ ਅੱਜ ਗੱਲ ਕਰਨੀ।
ਮਾੜਾ ਪਸ਼ੂ ਦਾ ਭਰਾ ਮੇਰੇ ਆਪਾਂ ਲੈਂਦੇ ਹੀ ਨਹੀਂ ਨਾ, ਥਣ ਲੈ ਦਾ ਮਾੜਾ ਲਈਏ ਨਾ ਆਪਾਂ ਸਰੀਰ ਪੱਖੋਂ ਦਾ ਮਾੜਾ ਲਈਏ।
ਅੱਛਾ, ਇਹ ਮਾੜਾ ਪਸ਼ੂ ਲੈ ਕੇ ਤੂੰ ਲੈ ਕੇ ਜਚਣਾ ਵੀ ਨਹੀਂ ਤੁਰਿਆ ਜਾਂਦਾ।
ਹਾਂ,
ਹਾਂ, ਤੇਰੀ ਬਾਡੀ ਦੇ ਹਿਸਾਬ ਨਾਲ ਪਸ਼ੂ ਵੀ ਤੇਰੇ ਕੋਲੇ ਬਾਡੀ ਵਾਲਾ ਚਾਹੀਦਾ ਆ। ਨਾਲ ਇਹਦੇ ਆ ਗਈ ਸੱਜਣੋਂ ਕੱਟੀ ਹਨਾ, ਨਾਲ ਇਹਦੇ ਆ ਗਈ ਕੱਟੀ ਬਈ।
ਕੱਟੀ ਆ ਬਈ। ਹਾਂ,
ਜਾਨਵਰ ਬਬਲੂ ਦੇ ਤਿੰਨੀ ਚੰਗੇ ਨੇ, ਇਹੀ ਜੀ ਗੱਲ ਨਹੀਂ। ਤਰਸ ਇਧਰੋਂ ਪਿਛਲੇ ਬੰਨੋਂ ਲੇਵਾ ਇੱਕ ਵਾਰੀ ਹੋਰ ਦਿਖਾ ਦੇ, ਕਰਾ ਦੇ ਤਸੱਲੀ ਦੇਖਣ ਵਾਲੇ ਸੱਜਣਾ ਦੀ, ਇਧਰੋਂ ਦਿਖਾ ਦੇ ਇੱਕ ਵਾਰੀ।
ਥੋੜੀ ਡਰਦੀ ਆ ਬਈ ਇਹ ਵੀ।
ਹਾਂ, ਇੱਥੋਂ ਦਿਖਾ ਦੇ, ਇੱਥੋਂ ਦਿਖਾ ਦੇ ਸਮਾਰ ਗਿਆ ਨਾ। ਹਾਂ, ਇੱਥੋਂ ਵੀ ਦਿਖਾ ਦੇ ਲੰਬਾਈ ਲੰਬੂਈ ਤੇ ਬਾਡੀ ਬੂਡੀ ਚੰਗੀ ਆ ਯਾਰ ਝੋਟੀ ਦੀ। ਕੁੱਲ ਮਿਲਾ ਕੇ ਦੁੱਧ ਕਿੰਨਾ ਰੈਡੀ ਆ ਬਬਲੂ? ਆ ਜਾ ਪਰ
ਦੁੱਧ ਹੁਣ 9 ਕਿਲੋ ਰੈਡੀ ਆ ਭਰਾ ਮੇਰੇ।
ਡੰਗ ਦੋ ਡੰਗ ਚਖਾ ਦਾਂਗੇ ਆਪਾਂ।
ਹਾਂ ਹਾਂ, ਵੀ ਚੁਕਾ ਦਾਂਗੇ।
ਹਾਂ, ਜਿਹੜੇ ਜਾਨਵਰ ਦੋਨੇ ਸੂਏ ਸਮਾਰੇ ਨੇ ਵੀ ਦੋ ਡੰਗ ਚਾਰ ਡੰਗ ਆਪਾਂ ਚਵਾ ਦਾਂਗੇ।
ਹਾਂ ਹਾਂ ਭਰਾ ਮੇਰੇ।
ਹਾਂ, ਬਾਈ ਕਹਿੰਦਾ ਚਵਾ ਦਾਂਗੇ, ਇਹੀ ਜੀ ਗੱਲ ਨਹੀਂ। ਕਿਸੇ ਨੇ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਣਾ, ਤਸੱਲੀ ਕਰਕੇ ਵੀ ਲਿਜਾ ਸਕਦਾ।
ਹਾਂ, ਆਹ ਪਾਵੇ ਲੈ ਵਾਲੇ ਬੰਦੇ ਤੋਂ ਲਈ ਜਾਗੀ, ਮਤਲਬ ਕਿ ਉਹਨਾਂ ਨੇ ਆਪਾਂ 22 ਕਿਲੋ ਕਹਿ ਕੇ ਦਿੱਤਾ ਸੀ, ਆਪਾਂ 20 ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ ਜੀ,
20 ਕਿਲੋ ਆਰਾਮ ਦਰ ਨਹੀਂ ਪਾ ਦੂ ਭਰਾ ਮੇਰੇ।
ਠੀਕ ਹੈ ਗੱਲ।
ਬਾਕੀ ਥਣ ਹਵਾਨਾ ਦੇਖ ਲੈ, ਦੁੱਧ ਦਾ ਕੱਢਿਆ ਵਾਗਾ ਤੇ ਥਣ ਥੁਣ ਬਾਕੀ ਤੋਂ ਲੇਵਾ ਆਪਾਂ ਦੇਖ ਲਾ।
ਉਹ ਥਾਣ ਵਾਲਾ ਟੌਪ ਦਾ ਲੱਗਿਆ ਨਾ।
ਹਾਂ, ਥਣ ਅਸਲ ਆ ਬਾਈ।
ਝੋਟੀ ਦੇ ਕਿੰਨੇ ਰੁਪਏ ਲਵਾਂਗੇ?
ਝੋਟੀ ਦਾ ਬਾਈ ਯਾਰ ਮੁੱਲ ਦਾ ਕਰਦੇ 1.10, 1.5 ਦੀ ਦੇ ਦਾਂਗੇ।
1.5 ਦੀ ਦੇ ਦਾਂਗੇ। ਲੈ ਸੱਜਣੋ, ਆਹ ਝੋਟੀ ਮਿਲੂ 1,05,000 ਦੀ।
ਹਾਂ, ਦੂਜੇ ਸੂਏ ਨੂੰ ਭਰਾ 1.5 ਲੱਖ ਦੀ ਝੋਟੀ ਵੇਚ ਲਈ ਬੇਸ਼ੱਕ ਤਿਆਰ ਕਰਕੇ।
ਹਾਂ, ਬਾਡੀ ਬੂਡੀ ਬਾ ਕਮਾਲ ਆ ਯਾਰ, ਥਣ ਥਣੋਟ ਵੀ ਚੰਗਾ।
ਹਾਂ, ਤੋਕੜ ਦੇ ਜੋ ਬਾਈ 80 85 ਦੀ ਤਾਂ
ਉਹ ਤਾਂ ਟਾਈਮ ਦੀ ਗੱਲ ਆ।
ਨਹੀਂ, ਟਾਈਮ ਟਾਈਮ ਨਹੀਂ, ਚੰਗੀ ਆ ਝੋਟੀ, ਹੱਕ ਵਜਣਾ।
ਹਾਂ, ਟਾਈਮ ਟਾਈਮ ਦੇ ਰਾਗ ਨੇ।
ਹਾਂ ਹਾਂ, ਨੰਬਰ ਹੈਗਾ ਬਾਈ ਆਪਣਾ 70091 98064, 70091 98064।
ਆ ਜਾ, ਨੰਬਰ ਦੱਸ ਦੇ ਤੇਰਾ ਇੱਕ ਵਾਰੀ ਹੋਰ ਬੋਲ। ਹਾਂ, ਪਿੰਡ ਦੱਸ ਦੋ ਆਪਣਾ।
ਪਿੰਡ ਕਰੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਆ ਨੇੜੇ ਤੇੜੇ ਰਾਮਪੁਰਾ ਫੂਲ ਕਿੰਨੀ ਦੂਰ ਆ ਉਰੋਂ?
ਰਾਮਪੁਰਾ ਆਪਾਂ ਨੂੰ 7 ਕਿਲੋਮੀਟਰ ਪੈਂਦਾ ਬਾਈ, ਤਵਾ ਪੈਂਦਾ ਆਪਾਂ ਨੂੰ 9 ਕਿਲੋਮੀਟਰ।
ਠੀਕ ਹੈ ਗੱਲ।
ਹਾਂ,
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਕਰਾਰ ਵਾਲਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ। ਇਹਨਾਂ ਤਿੰਨੇ ਜਾਨਵਰਾਂ ਚੋਂ ਜਿਹੜਾ ਵੀ ਜਾਨਵਰ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਸੱਜਣ ਤੋਂ ਖਰੀਦ ਕੇ ਲੈ ਜਿਓ।
ਟੌਪ ਦੇ ਜਾਨਵਰ ਆ ਤਿੰਨੇ ਬਾਈ। ਜੇ ਕੋਈ ਆਨਲਾਈਨ ਮੰਗਾਉਣਾ ਚਾਹੁੰਦਾ ਭਰਾ ਮੇਰੇ, ਉਹ ਵੀ ਭੇਜ ਦਾਂਗੇ ਆਪਾਂ।
ਧੰਨਵਾਦ। ਠੀਕ ਹੈ ਜੀ ਗੱਲ,
ਹਾਂ, ਉਹ ਚੱਕਰ ਵਾਲੇ ਨੇ ਕੋਈ 19 21, ਉਹ ਇਹੋ ਜਿਹਾ ਪਸ਼ੂ ਆਪਾਂ ਲੈਂਦੇ ਨਹੀਂ।
ਠੀਕ ਹੈ ਗੱਲ।
ਹਾਂ ਹਾਂ ਹਾਂ, ਠੀਕ ਹੈ।
ਹਾਂ, ਜਾਨਵਰ ਤਿੰਨੀ ਚੰਗੇ ਨੇ, ਤਸੱਲੀ ਕਰਕੇ ਬਾਈ ਤੋਂ ਖਰੀਦ ਲਿਓ। ਧੰਨਵਾਦ ਜੀ।